ਗੜਕ ਪੰਜਾਬ ਦੀ ਦੇਖ ਰਹੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੱਤਰਕਾਰ ਸਾਹਨੀ ਦੀ ਖਾਸ ਰਿਪੋਰਟ। ਜੀਜਸ ਕਲੱਬ ਰਾਜਪੁਰ ਭੁਲੱਥ ਵੱਲੋਂ ਗਿਆਰਵਾਂ ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਪਹਿਲਾ ਨਾਮ ਇਕਵੰਜਾ ਹਜ਼ਾਰ ਤੇ ਦੂਸਰਾ ਨਾਮ ਇਕੱਤੀ ਹਜ਼ਾਰ ਹੈ। ਇਹ ਕ੍ਰਿਕਟ ਟੂਰਨਾਮੈਂਟ ਮਿਤੀ ਉਨੱਤੀ ਨੂੰ ਆਰੰਭ ਹੋ ਰਿਹਾ, ਇਕੱਤੀ ਨੂੰ ਫਾਈਨਲ ਕਰਵਾਇਆ ਜਾਵੇਗਾ, ਜਿਸ ਦਾ ਉਦਘਾਟਨ ਹਲਕਾ ਪ੍ਰਧਾਨ ਰਸ਼ਪਾਲ ਸ਼ਰਮਾ ਕਰਨਗੇ। ਇਨਾਮਾਂ ਦੀ ਵੰਡ ਹਲਕਾ ਇੰਚਾਰਜ ਐਡਵੋਕੇਟ ਹਰਸਿਮਨ ਸਿੰਘ ਘੁੰਮਣ ਕਰਨਗੇ।
ਸਾਰੇ ਇਲਾਕਾ ਨਿਵਾਸੀਆਂ ਨੂੰ ਜੈ ਮਸੀਹ ਦੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡੇ ਜੀਸਸ ਕਲੱਬ ਵੱਲੋਂ ਇੱਕ ਵਿਸ਼ਾਲ ਕ੍ਰਿਕਟ ਟੂਰਨਾਮੈਂਟ, ਜਿਹੜਾ ਕਿ ਅਠਾਈ, ਉਨੱਤੀ, ਤੀਹ ਤੇ ਇਕੱਤੀ ਤਰੀਕ ਨੂੰ ਪਿੰਡ ਭੁਲੱਥ ਵਿਖੇ ਬੱਲ ਸਟੇਡੀਅਮ ਦੇ ਵਿੱਚ ਕਰਵਾਇਆ ਜਾ ਰਿਹਾ ਹੈ, ਜਿਹਦਾ ਉਦਘਾਟਨ ਜਿਹੜਾ ਆ ਸਾਡੇ ਨਗਰ ਪੰਚਾਇਤ ਭੁਲੱਥ ਦੀ ਕਮੇਟੀ ਦੇ ਪ੍ਰਧਾਨ ਸ਼੍ਰੀ ਰਸ- ਰਸ਼ਪਾਲ ਸ਼ਰਮਾ ਜੀ ਕਰਨਗੇ ਤੇ ਇਨਾਮ ਵੰਡ ਸਮਾਰੋਹ ਜਿਹੜਾ ਆ ਸਾਡੇ ਹਲਕਾ ਇੰਚਾਰਜ ਐਡਵੋਕੇਟ ਹਰਸਿਮਰਨ ਸਿੰਘ ਘੁੰਮਣ ਜੀ ਕਰਨਗੇ। ਸੋ ਇਲਾਕੇ ਦੇ ਸਾਰੇ ਜਿੰਨੇ ਵੀ ਖਿਡਾਰੀ ਆ, ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਇਸ ਦੇ ਵਿੱਚ ਹੁੰਮ ਹੁਮਾ ਕੇ ਪੁੱਜੋ ਤੇ ਇਸ ਜਿਹੜਾ ਖੇਡ ਮੇਲੇ ਦੀ ਰੌਣਕ ਨੂੰ ਹੋਰ ਜ਼ਿਆਦਾ ਵਧਾਓ। ਸਾਰੇ ਇਲਾਕਾ ਨਿਵਾਸੀਆਂ ਨੂੰ ਜੈ ਮਸੀਹ।